ਪਵੜੀ ॥ ਞੰਞਾ ਞਾਣਹੁ ਦ੍ਰਿੜੁ ਸਹੀ ਬਿਨਸਿ ਜਾਤ ਏਹ ਹੇਤ।
ਞੰਞਾ ਜਾਣੋ
ਦ੍ਰਿੜ ਸਹੀ,
ਦ੍ਰਿੜ ਕਰਕੇ ਇਹ ਗੱਲ ਨੂੰ ਬਿਲਕੁਲ ਪੱਕਾ ਤੁਸੀਂ ਮੰਨ ਲਓ, ਜਾਣ ਲਓ। ਆ ਜਿਹੜਾ ਹੇਤ ਹੈ ਨਾ ਦੁਨੀਆ ਦਾ ਤੁਹਾਡੇ ਅੰਦਰ, ਇਹ ਰਹਿਣ ਵਾਲਾ ਨਹੀਂ ਹੈਗਾ,
ਬਿਨਸਿ ਜਾਤ ਇਹ ਹੇਤ।
ਇਹ ਬਿਨਸ ਜਾਂਦਾ, ਇਹ ਗਿਆਨ ਨਾਲ ਵੀ ਬਿਨਸ ਜਾਂਦਾ, ਨਹੀਂ ਤਾਂ ਉਹ ਬਾਅਦ ਚ ਬਿਨਸ ਜਾਂਦਾ। ਬਾਅਦ ਬਿਨਸਣਾ ਤਾਂ ਹੈ ਹੀ, ਰਹਿਣ ਵਾਲੀ ਚੀਜ਼ ਤਾਂ ਹੈ ਨਹੀਂ ਇਹ। ਕੋਈ ਜਿਹੜਾ ਫਲ ਲੱਗਿਆ ਦਰਖਤ ਨੂੰ ਇੱਕ ਵਾਰ ਤਾਂ ਉਹਨੇ ਟੁੱਟਣਾ, ਚਾਹੇ ਕੱਚਾ ਟੁੱਟੇ ਚਾਹੇ ਪੱਕਾ ਟੁੱਟੇ, ਰਹਿਣਾ ਤਾਂ ਹੈ ਨਹੀਂ ਫਲ ਲੱਗਿਆ। ਹੁਣ ਆਪਣੇ ਆਪ ਛੱਡੇ ਜਿਹੜਾ ਪੱਕ ਕੇ, ਉਹ ਗੱਲ ਹੋਰ ਹੈ, ਜਿਹਨੂੰ ਕੋਈ ਕੱਚਾ ਤੋੜਿਆ ਜਾਵੇ ਗੱਲ ਹੋਰ। ਇਹ ਹੇਤ ਬਿਨਸ ਜਾਣਾ। ਇਹ ਸਰੀਰ ਨਾਲ ਜਿਹੜਾ ਅਸੀਂ ਲਾ ਲਿਆ ਨਾ ਹੇਤ, ਇਹਦਾ ਨਾਸ ਕਰਨਾ ਹੀ ਪੈਣਾ। ਨਹੀਂ ਸਰੀਰ ਨੇ ਬਿਨਸ ਜਾਣਾ, ਉਦੋਂ ਬਿਨਸੀ। ਬਹੁਤ ਜਿਹਾ ਸਿਆਣਾ ਹੋ ਜਾਂਦਾ, ਫਿਰ ਉਹੀ ਕਹਿੰਦਾ ਵੀ ਹੁਣ ਤੂੰ ਰਹਿਣ ਦੇ ਵੀ ਸਰੀਰ ਨੂੰ, ਮੈਨੂੰ ਤਾਂ ਇੱਥੋਂ ਛੁੱਟੀ ਕਰ। ਹੁਣ ਔਖਾ ਸਰੀਰ ਤੋਂ ਔਖਾ ਹੋ ਜਾਂਦਾ, ਬਿਮਾਰ ਔਖੇ ਹੋ ਜਾਂਦੇ, ਜਾਂ ਸਰੀਰ ਦੇ ਦੁੱਖਾਂ ਤੋਂ ਔਖਾ ਹੋ ਜਾਂਦਾ, ਆਖਰ ਇਹ ਹੇਤ ਬਿਨਸੇ ਜਾਂਦਾ। ਇਹ ਰਹਿਣ ਵਾਲੀ ਚੀਜ਼ ਨਹੀਂ ਹੈ ਇਹ ਤਾਂ ਹਮੇਸ਼ਾ।
ਗਣਤੀ ਗਣੋ ਨ ਗਣ ਸਕੂੰ ਊਠ ਸਿਧਾਰੇ ਕੇਤ।
ਜੇ ਮੈਂ ਗਿਣਤੀ ਗਿਣਨ ਲੱਗਾ, ਮੁਸ਼ਕਲ ਗੱਲ ਹੈ, ਮੈਂ ਦੱਸਦਾ ਕਿੰਨੇ ਨੇ ਜਿਹੜੇ ਸਰੀਰ ਨਾਲ ਹੇਤ ਕਰਦੇ ਕਰਦੇ ਮਰ ਗਏ, ਉਹਨਾਂ ਦੀ ਗਿਣਤੀ ਮੈਂ ਦੱਸ ਨਹੀਂ ਸਕਦਾ। ਹੂੰ
ਜੋ ਪੇਖੋਂ ਸੋ ਬਿਨਸਤੋ ਕਾਸੋ ਕਰੀਐ ਸੰਗ।
ਜੋ ਪੇਖੂੰ, ਜੇ ਮੈਂ ਨਿਗਾਹ ਮਾਰਦਾ, ਜੇ ਨਿਗਾਹ ਮਾਰ ਕੇ ਦੇਖੀਏ, ਲੰਮੀ ਨਜ਼ਰ ਨਿਹਾਲੀਏ, ਜੇ ਦੇ ਲੰਮੀ ਨਜ਼ਰ ਨਿਹਾਲੀਏ,
ਸੋ ਬਿਨਸਤੋ,
ਸਾਰਾ ਕੁਝ ਬਿਨਸਣ ਆ ਰਿਹਾ, ਇੱਥੇ ਕੁਝ ਵੀ ਰਹਿਣ ਵਾਲਾ ਨਹੀਂ ਸੰਸਾਰ। ਸੰਸਾਰ ਤਾਂ ਕੋਈ ਚੀਜ਼ ਰਹਿਣ ਵਾਲੀ ਨਹੀਂ, ਜੋ ਅੱਖਾਂ ਨੂੰ ਦੀਂਹਦਾ ਸਭ ਕੁਝ ਨਾਸਵੰਤ ਹੈ। ਔਰ ਉਹੀ ਚੀਜ਼ ਸਾਡੇ ਵਾਸਤੇ ਉਹਦੀ ਹੋਂਦ ਹੈ ਜੋ ਸਾਡੀ ਅੱਖਾਂ ਨੂੰ ਦੀਂਹਦੀ ਹੈ। ਜੋ ਦੀਂਹਦੀ ਨਹੀਂ ਉਹਦੀ ਹੋਂਦ ਨਹੀਂ ਹੈ, ਔਰ ਜੋ ਦੀਂਹਦਾ ਉਹ ਸਾਰਾ ਨਾਸਵੰਤ ਹੈ।
ਕਾਸੋ ਕਰੀਏ ਸੰਗ।
ਫਿਰ ਸੰਗ ਕਿਹਦਾ ਕਰੀਏ, ਕਿਹੜੀ ਚੀਜ਼ ਦਾ ਸੰਗ ਕਰੀਏ? ਜੋ ਅੱਖਾਂ ਨਾਲ ਦੀਂਹਦਾ ਸਾਨੂੰ ਉਹ ਤਾਂ ਸਾਰਾ ਬਿਨਸਣ ਆ ਰਿਹਾ। ਜੋ ਸਾਡੀ ਪਕੜ ਚ ਹੈ, ਚਲੋ ਅੱਖਾਂ ਨੂੰ ਨਹੀਂ ਵੀ ਦੀਂਹਦਾ, ਉਹ ਵੀ ਬਿਨਸਣ ਸੰਗ ਕਿਹੜੀ ਚੀਜ਼ ਦਾ ਕਰੀਏ ਫਿਰ? ਕਾਸੇ ਕਰੀਏ ਸੰਗ?
ਜਾਣੋ ਆ ਵਿਧੀ ਸਹੀ ਜਾਣੋ ਆ ਵਿਧੀ ਸਹੀ ਚਿੱਤ ਝੂਠੋ ਮਾਇਆ ਰੰਗ।
ਇਸ ਕਰਕੇ ਇਸ ਵਿਧੀ ਨਾਲ, ਇਸ ਤਰੀਕੇ ਨਾਲ ਤੁਸੀਂ ਇਹ ਜਾਣ ਲਓ,
ਝੂਠੋ ਮਾਇਆ ਰੰਗ।
ਇਹ ਸਹੀ ਗੱਲ ਹੈ ਕਿ ਮਾਇਆ ਦਾ ਰੰਗ ਸਾਰਾ ਝੂਠ। ਜੋ ਅਸੀਂ ਮਾਇਆ ਦੇਖ ਰਹੇ ਹਾਂ, ਇਹਦੇ ਤੇ ਪ੍ਰਭਾਵਿਤ ਹੋਣ ਦੀ ਲੋੜ ਨਹੀਂ ਜ਼ਿਆਦਾ, ਇਹਦੇ ਨਾਲ ਬਹੁਤਾ ਚਿੱਤ ਲਾਉਣ ਦੀ ਲੋੜ ਨਹੀਂ, ਸਭ ਝੂਠ ਹੈ। ਝੂਠ ਰਹਿਣ ਵਾਲੀ ਚੀਜ਼ ਨਹੀਂ, ਝੂਠ ਨਾਸਵੰਤ ਹੁੰਦਾ। ਇਸ ਕਰਕੇ ਸੱਚ ਸਾਡੀ ਪਕੜ, ਸੰਸਾਰ 'ਚ ਸੱਚ ਹੈ ਪਰ ਸਾਡੀ ਪਕੜ 'ਚ ਨਹੀਂ, ਗਿਆਨ ਇੰਦਰੀਆਂ ਦੀ ਪਕੜ 'ਚ ਹੈ ਨਹੀਂ। ਜੋ ਰਹਿਣ ਵਾਲੀ ਚੀਜ਼ ਹੈ ਸਾਡੀ ਪਕੜ 'ਚ ਨਹੀਂ, ਗਿਆਨ ਇੰਦਰੀਆਂ ਦੀ ਪਕੜ 'ਚ ਨਹੀਂ। ਜੋ ਗਿਆਨ ਇੰਦਰੀਆਂ ਦੀ ਪਕੜ 'ਚ ਉਹ ਰਹਿਣ ਵਾਲੀ ਹੈ ਨਹੀਂ। ਹੁਣ ਗਿਆਨ ਇੰਦਰੀਆਂ ਦੀ ਪਕੜ ਦੇ ਵਿੱਚ ਜੋ ਹੈ ਉਹ ਤਾਂ ਮਾਇਆ ਹੈ। ਜੋ ਸੱਚ ਹੈ ਉਹ ਕੌਣ ਕੀ ਹੈ? ਸੱਚ ਤਾਂ ਤੂੰ ਆਪ ਹੈ। ਜਿਹੜਾ ਅੱਖਾਂ ਨਹੀਂ ਦੇਖ ਰਿਹਾ ਤੂੰ ਆਪ ਹੈ ਸੱਚ। ਜਾਣਨਾ ਉਹਨੂੰ ਹੈ ਜਿਹੜਾ ਦੇਖ ਰਿਹਾ, ਜਾਣਨਾ ਉਹਨੂੰ ਹੈ ਜਿਹੜਾ ਸੁਣ ਰਿਹਾ, ਜਾਣਨਾ ਉਹਨੂੰ ਹੈ ਜਿਹੜਾ ਬੋਲ ਰਿਹਾ। ਆਪਣੇ ਆਪ ਨੂੰ ਜਾਣਨਾ। ਤੂੰ ਸੱਤ ਸਰੂਪ ਹੈ, ਤੂੰ ਆਪਣੇ ਆਪ ਨਾਲੇ ਜੁੜ ਲੈ। ਜੁੜਦਾ ਤੂੰ ਮਾਇਆ ਨਾਲ ਕੀ ਲੋੜ ਹੈ ਤੈਨੂੰ ਜੁੜਨ ਦੀ? ਆਪਣੇ ਆਪ ਨਾਲ ਜੁੜ। ਤੂੰ ਆਪ ਸਤ ਸਰੂਪ ਹੈ, ਤੈਂ ਨਾ ਮਰਨਾ ਨਾ ਕਦੇ ਤੂੰ ਮਰੇ। ਤੂੰ ਬਾਰ-ਬਾਰ ਜਨਮ ਕਿਉਂ ਲੈਣਾ ਹੈ? ਤੇਰੇ 'ਚ ਜਿਹੜਾ ਭਰਮ ਦੂਰ ਨਹੀਂ ਹੋਇਆ। ਜੇ ਤਾਂ ਤੇਰਾ ਭਰਮ ਦੂਰ ਹੋ ਗਿਆ, ਇੱਕ ਹੋ ਜਾਏਗਾ। ਭਰਮ ਦਾ ਨਾਸ ਕਰ ਲੈ ਆਪਣੇ ਦਾ, ਗੁਰ ਪ੍ਰਸਾਦ ਭਰਮ ਕਾ ਨਾਸ।
ਜਾਂ
ਇਹ ਗਿਆਨ ਦੇ ਨਾਲ ਭਰਮ ਦਾ ਨਾਸ ਹੋਣਾ। ਜਿਹੜਾ ਗਿਆਨ ਹੈ ਨਾ, ਜਦ ਬੁੱਧੀ 'ਚ ਪੂਰਾ ਗਿਆਨ ਹੋ ਗਿਆ ਤਾਂ ਤੈਨੂੰ ਆਤਮ ਦਰਸ਼ਨ ਹੋ ਜਾਣਾ ਬਸ। ਉਹ ਬੁੱਧੀ ਹੈ, ਅੱਜ ਵਾਲੀ ਬੁੱਧੀ ਦਾ ਫਰਕ ਦਾ ਪਤਾ ਲੱਗ ਜਾਣਾ ਤੈਨੂੰ। ਜਿਹੜੀ ਅੱਜ ਬੁੱਧੀ ਯਾਰ ਉਹ ਬੁੱਧੀ ਹੋਣੀ, ਦੋਹਾਂ ਦੇ ਫਰਕ ਦਾ ਪਤਾ ਲੱਗ ਗਿਆ। ਉਹੀ ਦਰਸ਼ਨ ਹੈ, ਹੋਰ ਕੀ ਹੈ। ਪਹਿਲੀ ਜਿਹੜੀ ਥੋੜੀ ਸੀ ਉਹਦਾ ਵੀ ਪਤਾ, ਹੁਣ ਵਾਲੀ ਜ਼ਿਆਦਾ ਦਾ ਵੀ ਪਤਾ। ਪਰ ਹੁਣ ਵਾਲੀ ਜਿਹੜੀ ਹੈ ਜ਼ਿਆਦਾ ਵਾਲੀ, ਇਹਦਾ ਉਹਦਾ ਫਰਕ ਹੈ ਜਿਹੜਾ, ਇਹੀ ਤਾਂ ਦਰਸ਼ਨ ਹੈ।
ਇਹੀ ਦਰਸ਼ਨ।
ਉਹ ਦਰਸ਼ਨ ਕੀ ਹੈ? ਉਹ ਦਰਸ਼ਨ ਕੀ ਹੈ? ਆਪਣੀ ਉਹ ਸਮਝ ਆਈ ਹੈ। ਮੇਰੀ ਮਤ ਥੋੜੀ ਰਾਮ ਕੀ, ਆਪਣੀ ਉਹ ਸਮਝ ਆਈ ਹੈ। ਹੁਣ ਤੇਰੀ ਮਤ ਹੈ ਮੇਰੇ ਕੋਲ, ਪਹਿਲਾਂ ਮੇਰੀ ਮਤ ਸੀ, ਉਹ ਥੋੜੀ ਸੀ, ਹੁਣ ਜ਼ਿਆਦਾ, ਜ਼ਿਆਦਾ ਵਾਲੀ ਤੇਰੀ ਹੈ, ਜ਼ਿਆਦਾ ਵਾਲੀ ਤੇਰੀ ਹੈ। ਅਸਲ ਦੇ ਵਿੱਚ ਤੇਰੀ ਹੈ। ਤੇਰੀ ਮਤ ਨੇ ਮੇਰਾ ਗਿਆਨ ਮੈਨੂੰ ਕਰਾਇਆ।
ਤੇਰੀ ਮੱਤ ਨੇ ਮੈਨੂੰ ਆਪਣਾ ਆਪਾ ਦਿਖਾਇਆ ਹੈ। ਤੇਰੀ ਰੋਸ਼ਨੀ ਜਦ ਮਿਲੀ ਹੈ, ਉਹ ਅੰਜਨ ਪਾਇਆ ਤੈਂ ਅੱਖ 'ਚ ਮੇਰੀ, ਤਾਂ ਮੈਨੂੰ ਆਤਮ ਦਰਸ਼ਨ ਹੋਇਆ। ਉਹ ਜਿਹੜਾ ਤਾਂ ਆਤਮ ਗਿਆਨ ਦਿੱਤਾ ਹੈ ਵਿਵੇਕ ਬੁੱਧੀ ਵਾਲਾ, ਉਹ ਜਿਹੜਾ ਵਿਵੇਕ ਦਾ ਸੁਰਮਾ ਪਾਇਆ ਨਾ, ਉਹਦੇ ਨਾਲ ਜਿਹੜਾ ਸੀ ਨਾ ਭਰਮ ਦੇ ਪਰਦੇ ਉਹ ਖੁੱਲੇ ਨੇ। ਅੱਖ ਦਾ ਜਾਲਾ ਸੀ ਜਿਹੜਾ, ਅੱਖਾਂ ਨੂੰ ਕੀ ਲੱਗਿਆ ਸੀ? ਸੂਤਕ। ਸੂਤਕ ਲੈ ਗਿਆ ਪਹਿਲਾਂ ਹੀ ਹੈ ਗੁਰਮਤਿ ਦੇ ਗਿਆਨ ਨਾਲ, ਸੂਤਕ ਤਾਂ ਲੈ ਗਿਆ, ਸੂਤਕ ਤਾਂ ਲੈ ਗਿਆ ਗੁਰਮਤਿ ਦੀ ਸੋਝੀ ਨਾਲ ਆਪ ਸਮਝ ਗਈ, ਪਰ ਫੇਰ ਵਿਵੇਕ ਦਾ ਸੁਰਮਾ ਪਾਇਆ ਤਾਂ ਉਹ ਅੰਦਰੋਂ ਜਿਹੜਾ ਮਿਲਿਆ ਸਿੱਧਾ ਆ ਗਿਆ, ਉਹਦੇ ਨਾਲ ਭਰਮ ਦੂਰ ਹੋਇਆ। ਅਸਲ ਤਾਂ ਜਾਲਾ ਉਹਦੇ ਨਾਲ ਘੱਟ ਹੋਇਆ, ਮੋਟਾ ਮੋਟਾ ਇਹ ਕੱਟਿਆ ਗਿਆ।
ਜਾਣਤ ਸੋਈ ਸੰਤ ਸੋਏ, ਭਰਮ ਤੇ ਕੀਚਤ ਭਿੰਨ।
ਜਾਣਤ ਸੋਈ ਸੰਤ ਸੋਈ, ਭਰਮ ਤੇ ਕੀਚੈ ਭਿੰਨ। ਜਿਹੜਾ ਭਰਮ ਤੋਂ ਅਲੱਗ ਕਰ ਦੇਵੇ, ਤੁਹਾਨੂੰ ਦੂਰ ਕਰ ਦੇਵੇ। ਐ ਮੰਨ ਲਓ ਤੁਸੀਂ ਚਲੋ ਉਹ ਸੰਤ ਹੈ, ਉਹੀ ਜਾਣਦਾ ਹੈ, ਉਹ ਆਤਮਦਰਸ਼ੀ ਹੈ
ਜਾਣਤ ਸੋਈ ਸੰਤ ਸੋਏ,
ਜਿਹੜਾ ਉਹਦੀ ਸੋਭਾ ਨੂੰ ਜਾਣਦਾ, ਹੁਕਮ ਨੂੰ ਜਾਣਦਾ।
ਭਰਮ ਤੇ ਕੀਚਤ ਭਿੰਨ।
ਭਰਮ ਤੇ ਭਿੰਨ ਕਰਦੇ, ਭਰਮ ਦਾ ਨਾਸ਼ ਕਰੇ। ਨਹੀਂ ਤਾਂ ਮਾਈ ਮੁੰਡੋ ਤੇ ਗੁਰੂ ਕੀ ਜਦ ਭਰਮ ਨਾ ਜਾਏ।
ਜਾਤੇ ਭਰਮ ਨਾ
ਭਰਮ ਤੇ ਕੀਚੈ ਭਿੰਨ, ਭਰਮ ਦਾ ਦੂਰ ਕਰੇ, ਐਸਾ ਗਿਆਨ ਹੋਵੇ ਭਰਮ ਦੂਰ ਕਰਨ ਵਾਲਾ। ਪਰ ਸਿਆਪਾ ਇਹ ਗੁਰੂ ਨਹੀਂ ਹੁੰਦਾ, ਉਹ ਗਿਆਨ ਗੁਰੂ ਤਾਂ ਹੁੰਦਾ। ਉਹ ਉਹ ਗਿਆਨ ਜਿਹੜਾ ਭਰਮ ਤੋਂ ਦੂਰ ਕਰਦਾ ਗਿਆਨ ਗੁਰੂ ਹੁੰਦਾ, ਬੋਲਣ ਵਾਲਾ ਨਹੀਂ ਗੁਰੂ ਹੁੰਦਾ। ਉਧਰ ਬੋਲਣ ਵਾਲਾ ਗੁਰੂ ਹੈ, ਉਹਦੇ ਕੋਲ ਗਿਆਨ ਨਹੀਂ ਹੁੰਦਾ। ਜਿਹਦੇ ਕੋਲ ਗਿਆਨ ਦੱਸਦਾ ਉਹ ਸੇਵਕ ਹੁੰਦਾ, ਗੁਰੂ ਨਹੀਂ ਹੁੰਦਾ, ਗਿਆਨ ਗੁਰੂ ਹੁੰਦਾ। ਜਿਹਦੇ ਕੋਲ ਗਿਆਨ ਨਹੀਂ ਉਹ ਆਪ ਗੁਰੂ ਹੁੰਦਾ, ਗਿਆਨ ਉਹਦੇ ਕੋਲ ਖੋਟਾ ਹੁੰਦਾ। ਆਹ ਬਲੈਕਮੇਲਿੰਗ ਹੈ। ਤਾਂ ਹੀ ਕਹਿੰਦਾ ਮਾਈ ਮੁੰਡੋ ਤੇ ਗੁਰੂ ਕੀ ਜਾਤੇ, ਪਰ ਗੁਰੂ ਬਣਿਆ ਹੋਇਆ ਹੀ ਉਹ ਹੈ, ਬਣਦਾ ਹੀ ਉਹ ਹੈ ਜਿਹਦੇ ਕੋਲ ਭਰਮ ਜਿਹਦਾ ਦੂਰ ਨਹੀਂ ਕਰ ਸਕਦਾ। ਨਾ ਉਹਦਾ ਆਪਣਾ ਭਰਮ ਦੂਰ ਹੋਇਆ, ਨਾ ਦੂਏ ਦਾ ਕਰ ਸਕਦਾ। ਉਹ ਗੁਰੂ ਕਹਾਊਗਾ। ਹੁਣ ਗੁਰੂ ਕਹਾਊਗਾ ਜਿਹੜਾ, ਉਹਦੇ ਭਰਮ ਨਹੀਂ ਦੂਰ ਹੋ ਸਕਦਾ। ਮਾਈ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ।
ਉਸ ਗਿਆਨ ਦੀ ਵੀ ਕਹਿ ਲਓ ਤੇ ਗੁਰੂ ਦੀ ਆਦਮੀ ਦੀ ਨਹੀਂ ਕਹਿਣਾ, ਉਸ ਗਿਆਨ ਦੀ ਜਿਹੜੀ ਗਿਆਨ ਦੀ ਮਾਂ ਕੌਣ ਹੁੰਦੀ ਹੈ? ਗਿਆਨ ਦੀ ਮਾਂ ਮਤ ਹੁੰਦੀ ਹੈ। ਇੱਕ ਹੋਰ ਵੀ ਗੱਲ ਹੈ, ਜਿਹਦਾ ਅਰਥ ਇਹ ਤੋਂ ਉੱਪਰ ਕਰਨਾ ਹੋਵੇ ਤੁਸੀਂ, ਬਿਲਕੁਲ ਨਿਰਾਕਾਰ ਅਰਥ ਕਰਨਾ ਹੋਵੇ, ਆਦਮੀ ਤੇ ਨਾ ਰੱਖਣਾ ਹੋਵੇ, ਜਿਹੜਾ ਗਿਆਨ ਹੈ ਮਤ ਵਿੱਚ ਗਿਆਨ ਹੁੰਦਾ, ਗੁਰਮਤਿ ਦਾ ਹੀ ਗਿਆਨ ਹੈ ਸਾਡੇ ਕੋਲ, ਮਤ ਮਾਤਾ ਹੈ। ਜੋ ਗਿਆਨ ਹੈ ਗੁਰਬਾਣੀ ਦਾ, ਗੁਰਮਤਿ ਦਾ ਗਿਆਨ ਹੈ, ਮਤ ਮਤ ਹੈ। ਇਹਦੇ ਵਿੱਚ ਗਿਆਨ ਪਾਉਣਾ ਗੁਰ ਗਿਆਨ ਪਦਾਰਥ ਨਾਮ ਹੈ, ਨਾਮ ਪਦਾਰਥ ਹੈ ਇਹਦੇ ਵਿੱਚ। ਜਿਹੜਾ ਗੁਰੂ ਅਸੀਂ ਕਹਿੰਦੇ ਹਾਂ ਮਾਈ ਮੁੰਡੋ ਤੇ ਗੁਰੂ ਕਿਉ, ਉਸ ਗਿਆਨ ਦੀ ਮਾਂ ਦਾ ਸਿਰ ਮੁੰਨੋ, ਉਸ ਮਤ ਨੂੰ ਦੀ ਕਮੀ ਦੱਸੋ, ਉਸ ਮਤ ਦਾ ਜਿਹੜਾ ਫਰਾਡ ਹੈ ਉਹਨੂੰ ਨੰਗਾ ਕਰ ਦਿਓ, ਉਸ ਮਤ ਦੀਆਂ ਕਮੀਆਂ ਨੂੰ ਨੰਗੇ ਕਰ ਦਿਓ, ਉਸ ਮਤ ਦੀ ਬੇਇੱਜ਼ਤੀ ਕਰੋ ਜਿਹੜੀ ਮਤ ਭਰਮ ਨਹੀਂ ਦੂਰ ਕਰਦਾ। ਮਤ ਦਾ ਹੀ ਸਿਰ ਮੁੰਨਿਆ ਕਬੀਰ ਨੇ, ਜਦ ਕਹਿੰਦਾ ਫੂਟੇ ਛੇ ਹਜ਼ਾਰ, ਜਿਹਨੂੰ ਕਹਿ ਰਹੇ ਬ੍ਰਾਹਮਣੀ ਮਤ ਨੂੰ ਕਹਿ ਰਹੇ। ਜਬ ਦੇਖਾ ਬੇੜਾ ਜਰਜਰਾ ਤਾਂ ਉੱਤਰ ਪੜਿਓ ਫਰਕ, ਕਿਹਨੂੰ ਮਤ ਤੋਂ ਮਤ ਦਾ ਹੀ ਪਰਦਾ ਫਾਸ਼ ਕਰ ਰਿਹਾ। ਉਸ ਮਤ ਦੇ ਪਰਦੇ ਫਾਸ਼ ਕਰੋ, ਕਿਸੇ ਆਦਮੀ ਦੇ ਖਿਲਾਫ ਨਹੀਂ ਬੋਲਿਆ ਹੋਇਆ ਕਬੀਰ ਉੱਤੇ, ਜਿਹਨੇ ਮਾਲਾ ਫੜਾਈ ਉਹਦੇ ਖਿਲਾਫ ਨਹੀਂ ਬੋਲਿਆ। ਉਹ ਕਹਿੰਦਾ ਉਹਦਾ ਕੀ ਕਸੂਰ ਹੈ, ਉਹ ਤਾਂ ਵਿਚਾਰਾ ਮੇਰੇ ਮੁਹਾਫਜ਼ ਹੈਗਾ ਸੀ। ਕਬੀਰ ਰਾਮਾਨੰਦ ਦੇ ਖਿਲਾਫ ਨਹੀਂ ਬੋਲ ਰਿਹਾ। ਕਿਉਂ ਨਹੀਂ ਬੋਲ ਰਿਹਾ? ਉਹ ਸਮਝਦਾ ਇਸ ਗੱਲ ਨੂੰ ਵੀ ਰਾਮਾਨੰਦ ਮੇਰੇ ਵਰਗਾ ਹੀ ਸੀ, ਮੈਂ ਫਸਿਆ ਇੰਨਾ ਚਿਰ, ਉਹ ਵੀ ਫਸਿਆ ਸੀ।
ਕਸੂਰ ਕਸੂਰ ਵਿਚਾਰਧਾਰਾ ਦਾ
ਕਸੂਰ ਤਾਂ ਵਿਚਾਰਧਾਰਾ ਦਾ, ਵਿਚਾਰਧਾਰਾ ਤੇ ਉਹਨੇ ਅਟੈਕ ਕੀਤਾ, ਰਾਮਾਨੰਦ ਤੇ ਅਟੈਕ ਨਹੀਂ ਕਿਤੇ ਕੀਤਾ। ਉਹ ਸਾਰਿਆਂ ਨੂੰ ਕਹਿ ਦਿੱਤਾ ਸਮੁੱਚਿਆਂ ਨੂੰ ਜਿਹੜੇ ਇਹਨੂੰ ਰੋਕਦੇ ਹੋਣੇ ਨੇ ਵੀ ਨਾ ਤੂੰ ਛੱਡਣਾ ਮਤ ਨੂੰ। ਉਹ ਉਦੋਂ ਗਿਆ ਭੁੱਖੇ ਭਗਤ ਨੂੰ ਕੀਜੈ ਮਾਲਾ ਆਪਣੀ ਦੀ, ਭਾਈ ਫੜੋ ਮਾਲਾ ਮੈਂ ਛੱਡਤੀ ਤੁਹਾਡੀ। ਪਰ ਰਾਮਾਨੰਦ ਦੇ ਡਾਇਰੈਕਟ ਅਟੈਕ ਨਹੀਂ ਕੀਤਾ ਹੋਇਆ ਕਿਤੇ ਉਹਨੇ। ਰਾਮਾਨੰਦ ਨੇ ਤਾਂ ਕਬੀਰ ਦੀ ਸਮਾਂ ਗੱਲ ਮੰਨ ਲਈ ਆਏ ਸੀ। ਕਬੀਰ ਜਦ ਆਇਆ ਹੈ ਉੱਥੋਂ ਮਗਰ ਤੋਂ, ਰਾਮਾਨੰਦ ਨੂੰ ਦੱਸੀ ਵੀ ਅਸਲੀ ਗੱਲ ਆਇਆ, ਰਾਮਾਨੰਦ ਦਾ ਸ਼ਬਦ ਹੈ, ਰਾਮਾਨੰਦ ਨੇ ਉਹ ਗੱਲ ਮੰਨ ਲਈ। ਕਬੀਰ ਵਾਲੀ ਵਿਚਾਰਧਾਰਾ ਉਹਨੇ ਆਪ ਛੱਡਤਾ ਮੰਦਰ ਜਾਣਾ, ਆਪ ਪੱਥਰ ਪੂਜਾ ਛੱਡਤੀ ਰਾਮਾਨੰਦ ਨੇ। ਰਾਮਾਨੰਦ ਦੇ ਖਿਲਾਫ ਨਹੀਂ ਹੈ ਕਬੀਰ, ਉਸ ਮਤ ਦੇ ਖਿਲਾਫ ਹੈ। ਮਾਈ ਮੁੰਡੋ ਤੇ ਗੁਰੂ ਕੀ ਦਾ ਮਤਲਬ ਇੱਥੇ ਉਸ ਗਿਆਨ ਦੀ ਗੱਲ, ਗਿਆਨ ਜਿਹੜੀ ਮਤ ਦੇ ਰਹੀ ਹੈ ਉਸ ਮਤ ਦੀਆਂ ਸਾਰੀਆਂ ਤਰੁੱਟੀਆਂ ਜਿਹੜੀਆਂ ਕਮੀਆਂ ਨੇ ਉਹਨੂੰ ਉਜਾਗਰ ਕਰੋ ਸੰਸਾਰ। ਕਿਸੇ ਵਿਅਕਤੀ ਦੀ ਗੱਲ ਨਹੀਂ ਹੁੰਦੀ ਉਜਾਗਰ ਕਰਨੀ, ਮਤ ਨੂੰ ਤੁਸੀਂ ਉਜਾਗਰ ਕਰਨਾ, ਮਤ ਵਾਲੇ ਸਾਰੇ ਹੀ ਆ ਗਏ। ਜਿੰਨੇ ਮਤ ਦੇ ਪ੍ਰਚਾਰਕ ਨੇ, ਜਾਂ ਮਤ ਤੁਸੀਂ ਖੰਡਨ ਕਰਤੀ ਹੋ, ਸਾਰੇ ਹੀ ਆ ਗਏ ਵਿੱਚ।
ਵਧੀਆ।
ਇੱਕ ਆਦਮੀ ਨੂੰ ਖੰਡਨ ਕਰੇ ਤੇ ਕੀ ਬਣੂਗਾ? ਹਜ਼ਾਰਾਂ ਲੱਖਾਂ ਨੇ ਉਸ ਮਤ ਨਾਲ ਜੁੜੇ ਹੋਏ। ਸਿਰਫ ਤੁਸੀਂ ਉਹ ਵਿਚਾਰਧਾਰਾ ਨੂੰ ਨੰਗਾ ਕਰ ਦੇਣਾ, ਵਿੱਚ ਕੁਝ ਨਹੀਂ ਰੱਖਿਆ ਹੋਇਆ।
ਅੰਧ ਕੂਪ ਤੇ ਤਿਹ ਕਢੋ ਜੇ ਹੋਵੈ ਸੋ ਪ੍ਰਸੰਨ।
ਹਾਂ, ਉਸ ਨੂੰ ਅੰਧਕੂਪ ਤੋਂ, ਅੰਧਕੂਪ ਕੀ ਹੈ? ਭਰਮ ਜਾ, ਭਰਮ ਦਾ ਭਰਮ ਚੋਂ ਉਹਨੂੰ ਕੱਢ ਲਿਆ ਜਾਂਦਾ ਹੈ ਤੇ ਕੱਢੋ
ਜੇ ਹੋਵੋ ਸੋ ਪ੍ਰਸੰਨ।
ਜਿਹਦੇ ਤੇ ਪਰਮੇਸ਼ਰ ਪ੍ਰਸੰਨ ਹੋਵੇ। ਉਹ ਮਤਲਬ ਹੈ ਮੇਰੀ ਮਤ ਥੋੜੀ ਰਾਮ ਕਹਿ ਕੇ ਉਹ ਕਹਿੰਦਾ ਵੀ ਮੇਰੀ ਮਦਦ ਕਰ ਪਰਮੇਸ਼ਰ ਨੂੰ, ਵੀ ਮੈਨੂੰ ਸਮਝ ਆਵੇ, ਮੈਨੂੰ ਬੁੱਧ ਦੇ, ਸੁਬੁੱਧ ਦੇ। ਕਰੋ ਸੁਬੁੱਧ ਪ੍ਰਗਾਸ, ਦਸਮ ਪਾਤਸ਼ਾਹ ਵੀ ਕਹਿੰਦੇ ਰਤਨ ਚਰਿੱਤਰ ਵਿਚਿੱਤਰ ਤੋਏ ਕਰੋ ਸੁਬੁੱਧ ਪ੍ਰਗਾਸ।
ਜਾ ਕੇ ਹਾਥ ਸਮਰੱਥ ਤੇ।
ਸੁਬੁੱਧ ਜਿਹੜੀ ਮੰਗਣੀ ਹੈ ਇਹ ਅਰਦਾਸ ਦੇ ਵਿੱਚ ਹੈ। ਕਬੁੱਧ ਦਾ ਨਾਸ ਸੁਬੁੱਧ ਦਾ ਪ੍ਰਗਾਸ, ਇਹ ਜਿਹੜੀ ਹੈ ਪਰੰਪਰਾ। ਦਸਮ ਪਾਤਸ਼ਾਹ ਨੇ ਕਿਹਾ ਵੀ ਇਹੀ ਮੰਗੋ, ਜੇ ਮੰਗਣਾ ਸੁਬੁੱਧ ਮੰਗੋ। ਸੁਬੁੱਧ ਨਾਲ ਸਮਝ ਆਉਣੀ ਹੈ, ਬੁੱਧ ਬਦਲਣੀ ਹੈ, ਸੁਬੁੱਧ ਬਣਨੀ ਹੈ। ਸੁਬੁੱਧ ਵਿੱਚ ਸਭ ਕੁਝ ਆ ਗਿਆ, ਸੁਬੁੱਧ ਵਿੱਚ ਸਭ ਕੁਝ ਆ ਗਿਆ।
ਜਾ ਕੇ ਹਾਥ ਸਮਰੱਥ ਤੇ ਕਾਰਨ ਕਰਨੇ ਜੋਗ, ਨਾਨਕ ਤਹ ਉਸਤਤੀ ਕਰੋ ਵਾਹੋ ਕੀਓ ਸੰਜੋਗ।
ਜਾ ਕੇ ਹਾਥ
ਜਾ ਕੇ ਹਾਥ ਸਮਰੱਥ ਤੇ
ਸਮਰੱਥ ਤੇ
ਕਾਰਨ ਕਰਨੇ ਜੋਗ,
ਕਰਨ ਜੋ
ਨਾਨਕ ਤਹ ਉਸਤਤੀ ਕਰੋ ਵਾਹੋ ਵਾਹੂ ਕੀਓ ਸੰਜੋਗ।
ਜਿਹੜਾ ਸਮਰੱਥ ਹੈ, ਜਿਹਦੇ ਹੱਥ ਵਿੱਚ ਹੈ ਸਭ ਕੁਝ, ਕਰਨ ਕਾਰਨ ਯੋਗ ਹੈ, ਜੇ ਉਸਤਤੀ ਕਰਨੀ ਉਹਦੀ ਕਰੋ। ਮਤਲਬ ਹੈ ਕਿ ਪਰਮੇਸ਼ਰ ਦੀ ਉਸਤਤੀ ਕਰੋ
ਵਾਹੂ ਕੀਓ ਸੰਜੋਗ।
ਜਿਹਦੇ ਸਾਰਾ ਕੁਝ ਕੰਟਰੋਲ 'ਚ ਹੈ, ਸਾਰੀ ਸ੍ਰਿਸ਼ਟੀ।